ਮੈਂ ਡਾਕਟਰ ਪਰਮਜੀਤ ਕੌਰ ਮੰਗਟ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਾਲ ਦੇ ਪਹਿਲਾ ਤਿਉਹਾਰ ਮਤਲਬ ਲੋਹੜੀ ਆਉਂਦਾ ਅਤੇ ਉਸ ਤੋਂ ਅਗਲੇ ਦਿਨ ਹੀ ਮਾਘੀ, ਜਿਹਨੂੰ ਅਸੀਂ ਮਕਰ ਸੰਕ੍ਰਾਂਤੀ ਵੀ ਕਹਿੰਦੇ ਹਾਂ, ਮਤਲਬ ਨਵਾਂ ਮਹੀਨਾ ਚੜ੍ਹਦਾ। ਤਾਂ ਮਾਘੀ ਦੇ ਤਿਉਹਾਰ ਦੇ ਨਾਲ ਜਾਂ ਆਪਾਂ ਕਹਿੰਦੇ ਵੀ ਮੇਲੇ ਦੇ ਨਾਲ ਸਾਡੀਆਂ ਪੰਜਾਬੀਆਂ ਦੀਆਂ ਬਹੁਤ ਸਾਰੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਅਤੇ ਧਾਰਮਿਕ ਅਤੇ ਇਤਿਹਾਸਿਕ ਪੱਖ ਤੋਂ ਵੀ ਜਿਹੜਾ ਹੈਗਾ ਇਸ ਦਿਨ ਦਾ ਬਹੁਤ ਜ਼ਿਆਦਾ ਮਹੱਤਵ ਹੈ। ਜਦੋਂ ਸਤਾਰਾਂ ਸੌ ਚਾਰ ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਮੁਗਲਾਂ ਨੇ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਘੇਰਾ ਪਾ ਲਿਆ ਸੀ, ਤਾਂ ਲਗਾਤਾਰ ਲੜਾਈਆਂ ਚੱਲਣ ਕਰਕੇ ਅੰਦਰ ਰਾਸ਼ਨ ਵਗੈਰਾ ਮੁੱਕਣ ਕਰ ਕਰਕੇ ਕਈ ਸਿੱਖਾਂ ਨੇ ਗੁਰੂ ਜੀ ਤੋਂ ਉੱਥੋਂ ਜਾਣ ਦੀ ਦੇ ਲਈ ਕਿਹਾ। ਤਾਂ ਗੁਰੂ ਜੀ ਨੇ ਕਿਹਾ, ਅਗਰ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਮੈਨੂੰ ਇਹ ਲਿਖ ਕੇ ਦੇ ਜਾਓ ਕਿ ਮੈਂ ਤੁਹਾਡਾ, ਤੁਸੀਂ ਮੇਰੇ ਸਿੱਖ ਨਹੀਂ ਅਤੇ ਮੈਂ ਤੁਹਾਡਾ ਗੁਰੂ ਨਹੀਂ, ਤਾਂ ਉਸ ਤੋਂ ਬਾਅਦ ਤੁਸੀਂ ਜਾ ਸਕਦੇ ਹੋ। ਉਹ ਸਾਰੇ ਸਿੱਖ ਮਤਲਬ ਜਿਨ੍ਹਾਂ ਵਿੱਚ ਇੱਕ ਮਹਾਂ ਸਿੰਘ ਸੀ, ਮਤਲਬ ਗੁਰੂ ਜੀ ਨੂੰ ਉੱਥੋਂ ਬੇਦਾਵਾ ਲਿਖ ਕੇ ਚਲੇ ਗਏ। ਜਦੋਂ ਉਹ ਘਰ ਪਹੁੰਚੇ ਤਾਂ ਘਰਦਿਆਂ ਵੱਲੋਂ ਉਹਨਾਂ ਨੂੰ ਮਤਲਬ ਖੂਬ ਲਾਹਨਤਾਂ ਪਾਈਆਂ ਗਈਆਂ ਕਿ ਅੱਜ ਗੁਰੂ ਗੋਬਿੰਦ ਸਿੰਘ ਜੀ ਨੂੰ ਤੁਹਾਡੀ ਲੋੜ ਸੀ ਤਾਂ ਲੋੜ ਦੇ ਸਮੇਂ ਤੁਸੀਂ ਘਰਾਂ ਨੂੰ ਵਾਪਸ ਆ ਗਏ। ਤਾਂ ਉਹਨਾਂ ਦਿਨਾਂ ਵਿੱਚ ਮਾਈ ਭਾਗੋ, ਜਿਹੜੀ ਕਿ ਇੱਕ ਸਿੰਘਣੀ ਸੀ, ਜਦੋਂ ਉਹਨਾਂ ਨੇ ਇਹ ਸੁਣਿਆ ਤਾਂ ਉਹਨਾਂ ਨੇ ਉਹਨਾਂ ਨੂੰ ਹੋਰ ਵੀ ਫਿਰ ਲਾਹਨਤਾਂ ਪਾਉਂਦੇ ਹੋਏ ਕਿਹਾ ਕਿ ਤੁਸੀਂ ਘਰ ਬੈਠੋ, ਅਸੀਂ ਔਰਤਾਂ ਹੁਣ ਲੜਾਈ ਦੇ ਮੈਦਾਨ ਦੇ ਵਿੱਚ ਜਾਵਾਂਗੀਆਂ। ਉਹਨਾਂ ਦੀ ਇੰਨੀ ਫਟਕਾਰ ਸੁਣ ਕੇ ਮਹਾਂ ਸਿੰਘ ਅਤੇ ਉਹਦੇ ਨਾਲ ਦੇ ਹੋਰ ਉਨਤਾਲੀ ਸਿੱਖ ਮਾਈ ਭਾਗੋ ਦੀ ਅਗਵਾਈ ਹੇਠ ਗੁਰੂ ਜੀ ਦੇ ਨਾਲ ਦੇ ਨਾਲ ਮਤਲਬ ਮਿਲਣ ਦੇ ਲਈ ਚੱਲ ਪਏ। ਉਹਨਾਂ ਨੂੰ ਲੱਭਦੇ ਲੱਭਾਉਂਦੇ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਜੀ ਚਮਕੌਰ ਦੀ ਲੜਾਈ ਤੋਂ ਬਾਅਦ ਫਿਰਦੇ ਫਿਰਾਉਂਦੇ ਖਿੰਦ ਖਿਦਰਾਣੇ ਦੀ ਢਾਬ ਵੱਲ ਗਏ ਨੇ, ਉੱਥੇ ਹੀ ਉਹਨਾਂ ਨੇ ਆਪਣੀ ਆਉਣ ਵਾਲੀ ਮਤਲਬ ਲੜਾਈ ਦੇ ਲਈ ਜਿਹੜੀ ਮੋਰਚਾਬੰਦੀ ਕੀਤੀ ਹੈ। ਉੱਧਰ ਮੁਗਲ ਫੌਜਾਂ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਲੱਭ ਰਹੀਆਂ ਸਨ। ਜਦੋਂ ਇਹ ਸਿੱਖਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਗੁਰੂ ਜੀ ਦੀ ਮਦਦ ਕਰਨ ਦਾ ਫੈਸਲਾ ਕੀਤਾ। ਖਿਦਰਾਣੇ ਦੀ ਢਾਬ 'ਤੇ ਗੁਰੂ ਜੀ ਨੇ ਜਦੋਂ ਆਪਣਾ ਜਿਹੜਾ ਮੋਰਚਾ ਬਣਾਇਆ ਹੋਇਆ ਸੀ ਤਾਂ ਮੁਗਲਾਂ ਨੇ ਉੱਥੇ ਵੀ ਉਹਨਾਂ ਨੂੰ ਮਤਲਬ ਘੇਰ ਲਿਆ। ਤਾਂ ਉੱਥੇ ਗੁਰੂ ਜੀ ਤੱਕ ਪਹੁੰਚਣ ਤੋਂ ਪਹਿਲਾਂ ਹੀ ਇਹਨਾਂ ਚਾਲੀ ਸਿੰਘਾਂ ਨੇ ਉਹਨਾਂ ਦੇ ਨਾਲ ਪੂਰੀ ਲੋਹੇ ਦੀ ਟੱਕਰ ਲਈ ਅਤੇ ਸਾਰੇ ਹੀ ਸ਼ਹੀਦੀ ਦਾ ਜਾਮ ਪੀ ਗਏ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਦੇਖਿਆ ਕਿ ਇਹ ਅਚਾਨਕ ਮਦਦ ਕਿੱਥੋਂ ਆ ਗਈ, ਤਾਂ ਉਹਨਾਂ ਨੇ ਜਦੋਂ ਜਾ ਕੇ ਲੜਾਈ ਦੇ ਮੈਦਾਨ ਦੇ ਵਿੱਚ ਦੇਖਿਆ ਤਾਂ ਸਾਰੇ ਜਿਹੜੇ ਸਿੰਘ ਸੀਗੇ ਉਹ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਸੀ ਅਤੇ ਗੁਰੂ ਜੀ ਨੇ ਕਿਸੇ ਨੂੰ ਪੰਜ ਹਜ਼ਾਰੀ ਅਤੇ ਕਿਸੇ ਨੂੰ ਦਸ ਹਜ਼ਾਰੀ ਦਾ ਜਿਹੜਾ ਖਿਤਾਬ ਦੇ ਕੇ ਨਿਵਾਜਿਆ। ਉਹਨਾਂ ਵਿੱਚੋਂ ਇੱਕ ਸਿੱਖ ਜਿਹੜਾ ਕਿ ਬੁਰੀ ਤਰ੍ਹਾਂ ਫੱਟੜ ਹੋ ਚੁੱਕਿਆ ਸੀਗਾ, ਪਰ ਉਸ ਦੇ ਸਵਾਸ ਅਜੇ ਚੱਲ ਰਹੇ ਸੀ। ਗੁਰੂ ਜੀ ਨੇ ਉਸ ਦਾ ਸਿਰ ਆਪਣੀ ਗੋਦ ਵਿੱਚ ਧਰਿਆ ਤਾਂ ਉਹਨੂੰ ਪਹਿਚਾਣ ਲਿਆ। ਤਾਂ ਉਹ ਸਿੱਖ ਵੀ ਗੁਰੂ ਜੀ ਉਹਦੇ ਅੱਖਾਂ ਵਿੱਚੋਂ ਮਤਲਬ ਨੀਰ ਚੱਲਣਾ ਸ਼ੁਰੂ ਹੋ ਗਿਆ ਤੇ ਉਸਨੇ ਹੱਥ ਬੰਨ੍ਹ ਕੇ ਕਿਹਾ ਕਿ ਗੁਰੂ ਜੀ ਮੈਨੂੰ ਬਖਸ਼ ਦਿਓ ਅਤੇ ਉਹ ਬੇਦਾਵਾ ਪਾੜ ਦਿਓ ਅਤੇ ਜਿਹੜੀ ਟੁੱਟੀ ਹੋਈ ਆ ਉਹ ਗੰਢ ਦਿਓ। ਤਾਂ ਗੁਰੂ ਜੀ ਨੇ ਆਪਣੇ ਕਮਰ ਕੱਸੇ ਦੇ ਵਿੱਚੋਂ ਉਹ ਬੇਦਾਵਾ ਲਿਖਿਆ ਹੋਇਆ ਫਾੜ ਦਿੱਤਾ ਅਤੇ ਉਸਨੂੰ ਉਹਨਾਂ ਨੂੰ ਮੁਕਤਿਆਂ ਦਾ ਨਾਂ ਦਿੱਤਾ। ਅੱਜ ਇਸ ਖਿਦਰਾ ਉਸ ਟਾਈਮ ਇਹ ਖਿਦਰਾਣੇ ਦੀ ਢਾਬ, ਜਿਸ ਦਾ ਅੱਜ ਨਾਮ ਮੁਕਤਸਰ ਪੈ ਗਿਆ, ਉੱਥੇ ਅੱਜ ਗੁਰਦੁਆਰਾ ਸ਼ਹੀਦ ਗੰਜ ਸੁਸ਼ੋਭਿਤ ਹੈ, ਜਿੱਥੇ ਗੁਰੂ ਜੀ ਨੇ ਉਹ ਮੁਕਤਿਆਂ ਦੀ ਯਾਦ ਦੇ ਵਿੱਚ ਜਿਹੜਾ ਉਹ ਗੁਰੂ ਜੀ ਗੁਰਦੁਆਰਾ ਬਣਾਇਆ ਹੋਇਆ। ਹਰ ਸਾਲ ਬਾਰਾਂ ਜਨਵਰੀ ਤੋਂ ਲੈ ਕੇ ਪੰਦਰਾਂ ਜਨਵਰੀ ਤੱਕ ਸੰਗਤਾਂ ਇਸ ਗੁਰੂ ਵਿੱਚ ਨਤਮਸਤਕ ਹੁੰਦੀਆਂ ਨੇ। ਲੋਕ ਸਰੋਵਰਾਂ ਵਿੱਚ ਜਾ ਕੇ ਇਸ਼ਨਾਨ ਕਰਦੇ ਨੇ ਅਤੇ ਹਰ ਗੁਰੂ ਗੁਰਦੁਆਰਿਆਂ ਦੇ ਵਿੱਚ ਪਾਠ ਰਖਾਇਆ ਜਾਂਦਾ ਅਤੇ ਇਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਹਮੇਸ਼ਾ ਹੀ ਯਾਦ ਕੀਤਾ ਜਾਂਦਾ। ਇਸ ਦਿਨ ਲੋਕ ਗੁਰਦੁਆਰਿਆਂ ਵਿੱਚ ਜਾ ਕੇ ਇਸ਼ਨਾਨ ਕਰਨ ਨੂੰ ਦਾ ਇੱਕ ਬਹੁਤ ਵੱਡਾ ਮਹੱਤਵ ਨੇ ਜਿਹੜਾ ਮੰਨਦੇ ਨੇ। ਸੋ ਸਾਨੂੰ ਇਹੋ ਜਿਹੇ ਤਿਉਹਾਰਾਂ ਨੂੰ ਜਾਂ ਇਹੋ ਜਿਹੇ ਸ਼ਹੀਦੀ ਜੋੜ ਮੇਲਿਆਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਅਤੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਇਤਿਹਾਸ ਦੇ ਬਾਰੇ ਦੱਸਣਾ ਚਾਹੀਦਾ। ਧੰਨਵਾਦ।